ਪੰਜਾਬ ਦੇ ਵਿੱਚ ਬੜੀ ਵੱਡੀ ਵੀ ਤਬਾਹੀ ਮਚੀ ਪਈ ਆ। ਹਿਮਾਚਲ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਮੀਂਹ ਪੈ ਗਿਆ, ਲਗਾਤਾਰ ਹਫ਼ਤੇ ਤੋਂ ਉੱਪਰ ਹੋ ਗਿਆ, ਤੇ ਉਹ ਜਿਹੜਾ ਪਾਣੀ ਹੈਗਾ ਆ ਪੰਜਾਬ ਦੇ ਵਿੱਚ ਤੇ ਪਾਕਿਸਤਾਨ ਵਾਲੀ ਸਾਈਡ ਤੇ ਪੰਜਾਬ ਦੇ ਉੱਤੇ ਵੱਡੀ ਤਬਾਹੀ ਮਚਾਈ ਹੈਗੀ ਆ। 50 ਦੇ ਕਰੀਬ ਆਪਣੇ ਮੌਤਾਂ ਵੀ ਹੋ ਚੁੱਕੀਆਂ ਹੈਗੀਆਂ ਤੇ ਲੱਖਾਂ ਹੀ ਏਕੜ ਜ਼ਮੀਨ ਜਿਹੜੀ ਹੈਗੀ ਆ, ਜੇ ਝੋਨਾ ਬੀਜਿਆ ਜਾਂ ਹੋਰ ਫਸਲਾਂ ਬੀਜੀਆਂ, ਸਾਰੀ ਤਬਾਹ ਹੋ ਗਈ ਹੈਗੀ ਆ। ਤੇ ਪਾਣੀ ਕੁਛ ਜ਼ਿਲ੍ਹਿਆਂ ਦੇ ਵਿੱਚ, ਪਟਿਆਲਾ ਤੇ ਖਾਸ ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ, ਸੁਲਤਾਨਪੁਰ ਲਾਗੇ, ਇੱਥੇ ਜ਼ਿਆਦਾ ਨੁਕਸਾਨ ਹੋਇਆ ਹੈਗਾ। ਬੇਨਤੀ ਆ ਸਿਰਫ ਸਾਡੇ ਵੱਲੋਂ ਵੀ ਵੱਧ ਤੋਂ ਵੱਧ ਪੰਜਾਬੀ ਜਾਂ NRI ਜਿਹੜੇ ਆ ਸਹਿਯੋਗ ਦੇਣ। ਬਹੁਤ ਸਾਰੇ ਅਦਾਰੇ ਸਹਿਯੋਗ ਦੇ ਰਹੇ ਹੈਗੇ ਆ। ਸ਼੍ਰੋਮਣੀ ਕਮੇਟੀ ਦੀ ਸ਼ਲਾਘਾਯੋਗ ਆ ਜਿਹੜੀਆਂ ਸੇਵਾਵਾਂ ਕੀਤੀਆਂ ਹੈਗੀਆਂ। ਤੇ ਬੇਨਤੀ ਹੈ ਜਿੰਨੇ ਵੀ ਆਪਾਂ ਬਾਹਰ ਰਹਿੰਦੇ ਆ, NRI, Canada, America ਜਾਂ ਇੰਗਲੈਂਡ, ਯੂਰਪ ਦੇ ਵਿੱਚ, ਤੁਸੀਂ ਕਿਸੇ ਚੈਰਿਟੀ ਵੱਡੀ ਨੂੰ ਵੀ ਪੈਸੇ ਘੱਲ ਦਿਓ ਜਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਘੱਲ ਦਿਓ। ਉਹ ਜਿਹੜੀਆਂ ਵੀ ਚੀਜ਼ਾਂ ਉਹਨਾਂ ਦੇ ਘਰ 'ਚ ਵਰਤਣ ਵਾਲੀਆਂ ਹੁੰਦੀਆਂ, ਉਹ ਉੱਥੇ ਵੰਡ ਆਉਣ ਜਾ ਕੇ, ਛੋਟਾ ਹਾਥੀ ਜਾਂ ਆਪਣੀ ਵੱਡੀ ਗੱਡੀ 'ਚ ਵੀ ਜਾ ਸਕਦੇ ਹੈਗੇ ਆ, ਜਾਂ ਕਿਸੇ ਚੈਰਿਟੀ ਨੂੰ ਆਪਣਾ ਫੰਡ ਘੱਲ ਦੇਣ। ਸਾਡੇ ਵੀ ਸਿੰਘ ਕੌਂਸਲ ਵੱਲੋਂ ਇਸ ਸੰਡੇ ਜਿਹੜੇ ਆ 2 ਲੱਖ ਰੁਪਈਆ ਦੀ ਜਲੰਧਰ 'ਚ ਪਰਮਿੰਦਰਪਾਲ ਸਿੰਘ ਦੀ ਡਿਊਟੀ ਲਾਈ ਸੀਗੀ ਵੀ ਤੁਸੀਂ ਇਹਦਾ ਰਾਸ਼ਨ ਘੱਲ ਦਿਓ ਤੇ ਵੀ ਅਗਲੇ ਹਫ਼ਤੇ ਨੂੰ ਹੋਰ ਘੱਲ ਦਿਆਂਗੇ ਅਸੀਂ। ਉਹ ਆਪਣੇ ਤੌਰ 'ਤੇ ਵੀ ਕਰ ਰਹੇ ਹੈਗੇ ਆ। ਤੁਸੀਂ ਇੱਦਾਂ ਹੀ ਆਪਣੇ ਜਿੱਥੇ ਵੀ ਟਰਸਟ ਕਰਦੇ ਆ, ਉਹਨਾਂ ਨੂੰ ਤੁਸੀਂ ਮਾਇਆ ਘੱਲ ਦਿਓ। ਉਹ ਤੁਹਾਡੇ ਬਾਅਦ ਦੇ ਵਿੱਚ ਤੁਹਾਨੂੰ ਫੋਟੋ ਵੀ ਘੱਲ ਸਕਦੇ ਵੀ ਆਹ ਸਮਾਨ ਅਸੀਂ ਖਰੀਦਿਆ, ਰਸੀਦ ਵੀ ਘੱਲ ਸਕਦੇ ਹੈਗੇ ਆ। ਤੇ ਉੱਥੇ ਕਿਸੇ ਲੰਗਰ ਦੇ ਵਿੱਚ ਦੇ ਆਉਣ ਜਾਂ ਹੱਥੀਂ ਆਪ ਉੱਥੇ ਲਾਗੇ ਜਾ ਕੇ ਬਹੁਤ ਸਾਰੇ ਕੈਂਪ ਹੈਗੇ, ਉੱਥੇ ਤੁਸੀਂ ਆਪ ਵੀ ਵੰਡ ਸਕਦੇ ਹੈਗੇ ਆ। ਆਓ ਆਪਾਂ, ਬੜਾ ਔਖਾ ਸਮਾਂ, ਇਹਦੇ ਵਿੱਚ ਕੁਛ ਸਰਕਾਰ ਦੀਆਂ ਵੀ ਨਲਾਇਕੀਆਂ ਹੈਗੀਆਂ ਵੀ ਉਹ ਡਿਸੀਜਨ ਜਿਹੜੇ ਆ ਪਾਣੀ ਛੱਡਣ ਦੇ, ਜੇ ਉਹਨਾਂ ਨੂੰ ਪਹਿਲਾਂ ਪਤਾ ਸੀ ਵੀ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਤਕਰੀਬਨ ਮਹੀਨੇ ਕੁ ਦਾ 2 ਮਹੀਨੇ ਪਹਿਲਾਂ ਪਤਾ ਹੁੰਦਾ ਕੀ ਹੋਣਾ ਹੈਗਾ, ਜਾਂ ਪਤਾ ਹੀ ਵੱਡੀ ਪੱਧਰ ਦੇ ਉੱਤੇ ਐਤਕੀ ਜਿਹੜੀ ਹੈਗੀ ਮਾਨਸੂਨ ਆਉਣੀ ਹੈਗੀ ਆ, ਤੇ ਥੋੜ੍ਹਾ ਜਿਹਾ ਲੈਵਲ ਉਹਨਾਂ ਨੂੰ ਆਪਣੇ ਡੈਮਾਂ ਦਾ ਨੀਵਾਂ ਰੱਖਣਾ ਚਾਹੀਦਾ ਸੀ। ਉਹ ਤਾਂ ਕਈ ਵਾਰ ਲਈ ਤੁਹਾਨੂੰ ਦੱਸਦੇ ਨਹੀਂ ਗੇ, ਉਹ ਤਾਂ ਮੀਡੀਆ ਵਿੱਚ ਤਕਰੀਬਨ ਤਕਰੀਬਨ ਸਾਰੇ ਮੀਡੀਆ ਵਿੱਚ ਹੀ ਪੰਜਾਬ ਦੇ ਵਿੱਚ ਇਹ ਛਪਿਆ ਹੁੰਦਾ ਇਹ ਪਾਣੀ ਦਾ ਲੈਵਲ ਆਹ ਹੋ ਗਿਆ, ਆਹ ਇਹ ਤੋਂ ਬਾਅਦ ਡੇਂਜਰ ਆ, ਇਹ ਤੋਂ ਬਾਅਦ ਪਾਣੀ ਛੱਡ ਦਿੱਤਾ ਜਾਣਾ ਹੈਗਾ। ਪਰ ਸਰਕਾਰ ਦੀ ਇੱਕ ਤਾਂ ਗਲਤੀ ਹੈਗੀ ਵੀ ਦਰਿਆਵਾਂ ਦੇ ਆਲੇ ਦੁਆਲੇ ਉਹਨਾਂ ਨੇ ਕੋਈ ਵੀ ਖਾਸ ਜਿਹੜਾ ਦਾ ਫੰਡ ਹੁੰਦਾ ਉਹ ਸਹੀ ਵਰਤੋਂ ਨਹੀਂ ਹੋਈ ਹੈਗੀ। ਆਲੇ ਦੁਆਲੇ ਚਾਹੀਦਾ ਸੀਗਾ ਲੋਹੇ ਦੀ ਜਾਲੀ ਲਾ ਕੇ ਵਿੱਚ ਪੱਥਰ ਰੱਖਿਆ ਹੋਵੇ ਤਾਂ ਕੰਢੇ ਟੁੱਟਣੇ ਹੀ ਨਾ ਤੇ ਪਾਣੀ ਜਿਹੜਾ ਆ ਪਿੰਡਾਂ ਨੂੰ ਜਾਵੇ ਹੀ ਨਾ। ਤੇ ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋ ਗਿਆ, ਜਾਨਵਰਾਂ ਦਾ ਹੋ ਗਿਆ, ਮਸ਼ੀਨਰੀ ਦਾ ਹੋ ਗਿਆ, ਝੋਨੇ ਦਾ ਜ਼ਿਆਦਾ ਜਾਂ ਹੋਰ ਸਬਜ਼ੀਆਂ ਦਾ ਹੋਇਆ। ਝੋਨਾ ਤਕਰੀਬਨ 60 ਤੋਂ ਲੈ ਕੇ 80 ਲੱਖ ਹਜ਼ਾਰ ਦਾ ਇੱਕ ਖੇਤ ਚੋਂ ਨਿਕਲਦਾ ਹੁੰਦਾ। ਜੇ 10, 15, 20 ਖੇਤ ਹੈਗੇ ਆ ਤੇ ਉਹਦਾ 10-15 ਲੱਖ ਦਾ ਨੁਕਸਾਨ ਹੋ ਗਿਆ ਹੈਗਾ। ਆਓ ਆਪਾਂ ਇਹ ਸਭ ਦਾ ਆਪਾਂ ਨੂੰ ਹੁਕਮ ਹੀ ਹੈਗਾ ਵੀ ਆਪਾਂ ਸਦਾ ਹੀ ਲੋੜਵੰਦਾਂ ਦੀ ਹੈਲਪ ਕਰਦੇ ਰਹੇ ਹੈਗੇ ਆ, ਬਿਨਾਂ ਕਿਸੇ ਵੀ ਉਹਨਾਂ ਦੀ ਆਸਥਾ ਕਿਹੜੀ ਆ। ਤੇ ਇਹ ਤਾਂ ਆਪਣੇ ਹੀ ਪਰਿਵਾਰ, ਪੰਜਾਬ ਦੇ ਹੀ ਆਪਣੇ ਪਰਿਵਾਰ ਹੈਗੇ ਆ। ਸਾਡਾ ਫਰਜ਼ ਬਣਦਾ ਵੀ ਉਹਨਾਂ ਲਈ ਕੋਈ ਨਾ ਕੋਈ ਆਪਣੀ ਟਰਾਂਸਪੋਰਟ ਦਾ ਪ੍ਰਬੰਧ ਕਰਕੇ ਆਪ ਵੰਡਿਓ, ਜਾਂ ਜਿਹੜੇ ਉੱਥੇ ਲੰਗਰ ਚੱਲ ਰਹੇ ਉਹਦੇ ਵਿੱਚ ਯੋਗਦਾਨ ਪਾਇਓ ਆਪਣਾ, ਤੇ ਨਾਲੇ ਆਪ ਦੇਖੋ ਉਹਨਾਂ ਨੂੰ ਲੋੜ ਕਿਹੜੀ ਚੀਜ਼ ਦੀ ਹੈਗੀ ਆ।
ਤੇ ਮੈਂ ਇੱਕ ਵਾਰ ਫੇਰ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ। ਸਰਕਾਰ ਦਾ ਥੋੜ੍ਹੇ ਉੱਦਮ ਕੀਤੇ ਆ, ਉਹਨਾਂ ਨੂੰ ਹੋਰ ਕਰਨ ਦੀ ਲੋੜ ਹੈਗੀ ਆ। ਸੈਂਟਰ ਸਰਕਾਰ ਵੱਲੋਂ ਵੀ ਹੁਣ ਮਾੜਾ ਜਿਹਾ ਅੱਜ ਬਿਆਨ ਦੇਖਣ ਨੂੰ ਮਿਲਿਆ ਸੀਗਾ ਵੀ ਉਹਨਾਂ ਨੇ ਹਾਲ ਚਾਲ ਪੁੱਛਿਆ ਹੈਗਾ ਸੈਂਟਰ ਸਰਕਾਰ ਨੇ ਪੰਜਾਬ ਦੇ ਚੀਫ ਮਿਨਿਸਟਰ ਕੋਲੋਂ। ਬਹੁਤ ਲੇਟ ਆ, 8-10 ਦਿਨ ਤੋਂ ਲੋਕ ਤੰਗ ਸੀਗੇ। ਪਹਿਲਾਂ ਤੋਂ ਜਾਂ ਆਰਮੀ ਘੱਲਣੀ ਚਾਹੀਦੀ ਸੀ ਜਾਂ ਇਹਨਾਂ ਦੇ ਆਪਣੀਆਂ ਵੋਟਾਂ ਵਾਟਾਂ ਜਾਂਦੀਆਂ ਤੇ ਉਹਨਾਂ ਨੂੰ ਜਿਹੜੇ ਸੀਗੀ ਲੋੜਵੰਦਾਂ ਨੂੰ ਜਿਹੜੇ ਸੀਗੇ ਘਿਰ ਗਏ ਸੀ ਪਾਣੀ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣਾ ਸੌਖਾ ਹੁੰਦਾ। ਤੇ ਹੁਣੇ ਹੀ ਉਹਨਾਂ ਨੂੰ ਜੇ ਸਰਕਾਰ ਚਾਹੁੰਦੀ ਥੋੜ੍ਹਾ ਬਹੁਤਾ, ਪੰਜਾਬ ਸਰਕਾਰ ਵੀ ਨਾ, ਹੁਣੇ ਹੀ ਉਹਨਾਂ ਨੂੰ ਜਿਹੜੇ ਪ੍ਰਬੰਧ ਕਰਨੇ ਚਾਹੀਦੇ। ਹੁਣ ਔਖਾ ਸਮਾਂ ਲੋੜ ਆ, ਬਾਅਦ ਦੇ ਵਿੱਚ 2-4 ਸਾਲਾਂ ਨੂੰ ਦੇਣੇ ਪੈਸੇ ਹੈਗੇ, ਗਿਰਦਾਵਰੀ ਕਰਾਂਗੇ, ਆਹ ਦੇਖਾਂਗੇ, ਆਹ ਦੇਖਾਂਗੇ, ਉਹ ਬਾਅਦ ਦੀ ਗੱਲ ਹੈਗੀ ਆ। ਹੁਣ ਹੀ ਉਹਨਾਂ ਦੇ ਲਈ ਘੱਟ ਤੋਂ ਘੱਟ ਉਹਨਾਂ ਨੂੰ ਜਿਹੜੇ ਹੈਗੀ ਆ, ਸ਼੍ਰੋਮਣੀ ਕਮੇਟੀ ਸ਼ਲਾਘਾ ਕਰਦੇ ਹੈਗੇ ਆ, ਸਰਕਾਰ ਨੇ ਇੰਨੇ ਉੱਦਮ ਨਹੀਂ ਦਿਸੇ ਹੈਗੇ। ਤੇ ਅਜੇ ਵੀ ਮੀਂਹ ਸਾਰੇ ਪੰਜਾਬ 'ਚ ਹੀ ਪੈ ਰਿਹਾ ਹੈਗਾ ਤੇ ਉੱਧਰ ਪਹਾੜਾਂ 'ਚ ਪੈ ਰਿਹਾ ਹੈਗਾ ਹਿਮਾਚਲ ਵਿੱਚ। ਮੈਂ ਵੀ ਜੀਓਗ੍ਰਾਫੀ ਪੜ੍ਹੀ ਆ, ਸਾਰਾ ਦੋਸ਼ ਨਹੀਂ ਮੈਂ ਸਰਕਾਰ ਨੂੰ ਦਿੰਦਾ, ਪਰ ਦੋਸ਼ ਹੈਗਾ ਆ ਵੀ ਜਿਹੜੇ ਦਰਿਆਵਾਂ ਦੇ ਕੰਢੇ ਹੈਗੇ ਆ ਉੱਤੇ ਪੱਥਰ ਸੁੱਟ ਕੇ ਤੇ ਉੱਤੇ ਇੱਥੇ ਜਾਲੀ ਲੱਗੀ ਹੁੰਦੀ ਆ, ਇੰਗਲੈਂਡ 'ਚ ਅਸੀਂ ਰਹਿੰਦੇ ਹੈਗੇ ਆ, ਤੇ ਉਹਦੇ ਨਾਲ ਜਿਹੜੇ ਬੰਨ੍ਹ ਜਿਹੜੇ ਟੁੱਟਦੇ ਨਹੀਂਗੇ, ਮਿੱਟੀ ਖਰਦੀ ਨਹੀਂ ਗੀ ਹੈਗੀ, ਤੇ ਲੋਹੇ ਦੀ ਜਾਲੀ ਜਿਹੜੀ ਆ ਉਹਨਾਂ ਨੂੰ ਜਿਹੜੀ ਇਕੱਠੇ ਰੱਖਦੀ ਆ, ਪੱਥਰਾਂ ਨੂੰ ਵੀ ਅਗਾਂਹ ਪਿਛਾਂਹ ਨਹੀਂ ਹੋਣ ਦਿੰਦੀ ਹੈਗੀ। ਕੁਛ ਇੱਦਾਂ ਦੇ ਅੰਦਰ ਨਾ ਇੱਕ ਜ਼ਰੂਰ ਹੈਗਾ ਵੀ ਨਲਾਇਕੀ ਹੈਗੀ ਆ। ਜੇ ਪਤਾ ਸੀ ਉਹਨਾਂ ਨੂੰ ਬਈ 2 ਵੀਕਾਂ ਨੂੰ ਜਾਂ ਵੀਕ ਨੂੰ, 4 ਵੀਕਾਂ ਨੂੰ ਜ਼ਿਆਦਾ ਜਿਹੜੀ ਆ ਮੀਂਹ ਪੈਣੀ, ਮੌਨਸੂਨ ਨੇ ਆਉਣਾ ਹੈਗਾ, ਤੇ ਉਹਨਾਂ ਨੂੰ ਪਾਣੀ ਦਾ ਲੈਵਲ ਆਪਣੇ ਜਿਹੜੇ ਵੀ ਸਟੋਰ ਹੈਗੇ ਆ, ਜਿਹੜੇ ਵੀ ਡੈਮ ਹੈਗੇ ਆ, ਉਹਨਾਂ ਦੇ ਵਿੱਚ ਥੋੜ੍ਹਾ ਨੀਵਾਂ ਰੱਖਣਾ ਚਾਹੀਦਾ ਸੀਗਾ, ਤਾਂ ਜੋ ਇੰਨਾ ਨੁਕਸਾਨ ਨਾ ਹੁੰਦਾ ਹੈਗਾ। ਆਓ ਆਪਾਂ ਸਾਰੇ ਉਹਨਾਂ ਨੂੰ ਸਹਿਯੋਗ ਦਈਏ ਤੇ ਆਪਣਾ ਜੀਵਨ ਸਫਲ ਕਰੀਏ, ਸਭ ਦੀਆਂ ਖੁਸ਼ੀਆਂ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।